S ten T V ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਮੰਡੀ ahmedgarh ਛਪਾਰ ਰੋਡ, ਜਿੱਥੇ ਕਿ ਸੜਕਾਂ ਦੀ ਹਾਲਾਤ ਨੇ ਜਿਹੜੇ ਖਸਤਾ, ਬਹੁਤ ਹੀ ਜ਼ਿਆਦਾ ਖਸਤਾ ਨੇ। ਇੱਥੇ ਆਉਣ ਇੱਕ ਉੱਪਰ ਦੀ ਛਪਾਰ ਦਾ ਮੇਲਾ ਚੱਲ ਰਿਹਾ ਹੈ। ਆਉਣ ਜਾਣ ਵਾਲੀ ਸੰਗਤ ਨੂੰ ਬਹੁਤ ਹੀ ਭਾਰੀ ਮੁਸੀਬਤਾਂ ਸਾਹ- ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਥੇ ਸੰਗਤ ਨੂੰ ਕੀ ਸਾਨੂੰ ਖੁਦ ਨੂੰ ਸਮਝ ਨਹੀਂ ਆ ਰਿਹਾ ਕਿ ਇੱਥੇ ਸੜਕਾਂ ਦੇ ਵਿੱਚ ਟੋਹੇ ਨੇ ਜਾਂ ਟੋਹਿਆਂ ਦੇ ਵਿੱਚ ਸੜਕ ਆ। ਤੇ ਅੱਜ ਸਾਡੇ ਇੱਥੇ ਪਹੁੰਚੇ ਨੇ ਜੀ ਇੰਡੀਅਨ ਓਵਰਸੀਜ਼ ਕਾਂਗਰਸ ਦੇ ਪ੍ਰਧਾਨ ਕਮਲ ਧਾਲੀਵਾਲ ਜੀ। ਉਹਨਾਂ ਨਾਲ ਕੁਝ ਆਪਾਂ ਗੱਲਬਾਤ ਕਰਾਂਗੇ ਕਿ ਕਿਸ ਮੁੱਦੇ ਨੂੰ ਲੈ ਕੇ ਅੱਜ ਇੱਥੇ ਪਹੁੰਚੇ ਨੇ।
ਤੁਸੀਂ ਦੇਖ ਸਕਦੇ ਹੋ ਕਮਲ ਧਾਲੀਵਾਲ ਵੱਲੋਂ ਮਿੱਟੀ ਟਰਾਲੀਆਂ ਮੰਗਾਈਆਂ ਗਈਆਂ ਛਪਾਰ ਰੋਡ ਤੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਹੀ ਸੜਕ ਟੁੱਟ ਚੁੱਕੀ ਹੈ, ਪਾਣੀ ਦਾ ਪੂਰਾ ਫੁੱਲ ਗੱਡੇ ਭਰੇ ਹੋਏ ਨੇ, ਬਿਲਕੁਲ ਗਾਰਾ ਬਣ ਚੁੱਕਿਆ। ਲੋਕਾਂ ਨੂੰ ਇੰਨੀ ਦਿੱਕਤ ਆ ਰਹੀ ਹੈ ਨਿਕਲਣ ਦੇ ਵਿੱਚ। ਇਹ ਛਪਾਰ ਰੋਡ ਪੂਰਾ ਹੀ ਜਾਮ ਲੱਗਿਆ ਰਹਿੰਦਾ ਹੈ। ਕਾਂਗਰਸ ਦੀ ਟੀਮ ਪੂਰੀ ਪਹੁੰਚੀ ਹੋਈ ਆ, ਪੂਰਾ ਫੁੱਲ ਜੋਰਾਂ ਜੋਰਾਂ ਤੇ ਮਿੱਟੀ ਸੁਟਾ ਕੇ ਇਹਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਹਨੂੰ ਪੱਧਰ ਕਰਕੇ ਲੋਕਾਂ ਨੂੰ ਇੱਕ ਆਰਾਮ ਮਿਲੇ। ਟਰੈਕਟਰ ਮੰਗਾਏ ਗਏ ਨੇ, ਮਿੱਟੀ ਟਰਾਲੀਆਂ ਮੰਗਾਈਆਂ ਗਈਆਂ ਨੇ, ਆ ਪੱਧਰ ਕੀਤਾ ਜਾ ਰਿਹਾ ਤਾਂ ਕਿ ਕੁਛ ਰਾਹਤ ਮਿਲ ਸਕੇ ਲੋਕਾਂ ਨੂੰ। ਅਹਿਮਦ ਸਾਰੀ ਕਾਂਗਰਸ ਦੀ ਟੀਮ ਅੱਜ ਛਪਾਰ ਰੋਡ 'ਤੇ ਪਹੁੰਚ ਕੇ ਇਹ ਉਪਰਾਲੇ ਨੂੰ ਪੂਰਾ ਕਰ ਰਹੀ ਆ। ਆਓ ਆਪਾਂ ਗੱਲਬਾਤ ਕਰਦੇ ਹਾਂ ਕਮਲ ਧਾਲੀਵਾਲ ਜੀ ਨਾਲ, ਕੀ ਕਹਿਣਾ ਚਾਹੁੰਦੇ ਨੇ ਇਸ ਮੁੱਦੇ ਤੇ।
ਕੁਝ ਰਾਹਤ ਮਿਲੇ। ਹਾਂਜੀ ਕਮਲ ਜੀ, ਤੁਹਾਡਾ ਬਹੁਤ ਸਵਾਗਤ ਹੈ ਚੈਨਲ ਤੇ। ਤੁਸੀਂ ਆ ਮਿੱਟੀ ਪਵਾ ਰਹੇ ਹੋ, ਇਹ ਸਰਕਾਰ ਦਾ ਕੰਮ ਸੀ, ਪਰ ਤੁਸੀਂ ਇਹ ਕੋਸ਼ਿਸ਼ ਕੀਤੀ ਆ, ਤੁਸੀਂ ਕਿਉਂ ਆਏ ਹੋ ਇੱਥੇ?
ਦੇਖੋ, ਅਸੀਂ ਤਾਂ ਸਭ ਤੋਂ ਪਹਿਲਾਂ ਆਏ ਆ ਲੋਕਾਂ ਦੇ ਲਈ। ਆ ਨਾਲ ਮੇਰਾ ਪਿੰਡ ਆ ਬੜੂੰਦੀ, ਜਦੋਂ ਹਲਕੇ ਦੇ ਵਿੱਚ ਜਾਣਾ ਤੇ ਅਹਿਮਦਗੜ੍ਹ ਦੇ ਵਿੱਚ ਦੀ ਲੰਘ ਕੇ ਜਾਣਾ ਪੈਂਦਾ। ਤੇ ਜਦੋਂ ਅਸੀਂ ਰੋਜ਼ ਇੱਥੋਂ ਲੰਘਦੇ ਸੀ, ਕਦੇ ਕੋਈ ਰਿਕਸ਼ਾ ਪਲਟਿਆ, ਕਦੇ ਕੋਈ ਟੈਂਪੂ ਪਲਟਿਆ, ਕੋਈ ਸਾਡੀਆਂ ਛੋਟੀਆਂ ਬੱਚੀਆਂ ਜਿਹੜੀਆਂ ਟਿਊਸ਼ਨ ਪੜ੍ਹਨ ਜਾਂਦੀਆਂ ਨੇ ਆਪਣੀਆਂ ਕਨੈਟਿਕ ਤੇ ਛੋਟਿਆਂ ਤੇ, ਉਹ ਵਿਚਾਰੀਆਂ ਇੱਥੇ ਡਿੱਗੀਆਂ ਪਈਆਂ। ਸੋ ਦੋ ਤਿੰਨ ਦਿਨ ਤੋਂ ਮੈਂ ਵੇਖ ਰਿਹਾ ਸੀ ਕਿ ਸ਼ਹਿਰ ਦਾ ਇੰਨਾ ਮਾੜਾ ਹਾਲ ਆ, ਚਾਹੇ ਤੁਸੀਂ ਗਊਸ਼ਾਲਾ ਰੋਡ ਦੇਖ ਲਓ, ਚਾਹੇ ਤੁਸੀਂ ਰੇਲਵੇ ਰੋਡ ਦੇਖ ਲਓ, ਚਾਹੇ ਤੁਸੀਂ ਧੂਰਕੋਟ ਰੋਡ ਦੇਖ ਲਓ, ਚਾਹੇ ਛਪਾਰ ਰੋਡ ਦੇਖ ਲਓ, ਦਹਲੀਜ ਰੋਡ ਦੇਖ ਲਓ, ਕੋਈ ਵੀ ਰੋਡ ਦੇਖ ਲਓ, ਜਿਹੜੀ ਵੀ ਰੋਡ ਸ਼ਹਿਰ ਦੇ ਵਿੱਚ ਆਉਂਦੀ ਆ ਜਾਂ ਸ਼ਹਿਰ ਚੋਂ ਕੋਈ ਛੋਟੀ ਰੋਡ ਬਾਹਰ ਨਿਕਲਦੀ ਆ, ਦੋ ਦੋ ਫੁੱਟ ਡੇਢ ਡੇਢ ਫੁੱਟ ਡੂੰਘੇ ਟੋਏ ਹਰ ਇੱਕ ਰੋਡ ਤੇ ਪਏ ਨੇ। ਔਰ ਮੈਂ ਸਰਕਾਰ ਦੇ ਵੀ ਜਿਹੜੇ ਕੰਨਾਂ ਤੇ ਜੂੰ ਜਿਹੜੀ ਸਰਕਦੀ ਨਹੀਂ ਆ, ਅਸੀਂ ਉਹਨਾਂ ਨੂੰ ਵੀ ਅੱਜ ਜਗਾਉਣਾ ਚਾਹੁੰਦੇ ਆ। ਸਾਡੇ ਇਤਿਹਾਸਕ ਮੇਲਾ ਲੱਗਦਾ, ਮੇਰੇ ਨਾਲ ਕੌਂਸਲਰ ਸਾਹਿਬ ਖੜੇ ਨੇ ਇਸ ਵਾਰਡ ਦੇ, ਸ਼ਾਹੀ ਸਾਹਿਬ, ਸ਼ਹਿਰ ਦੇ ਪ੍ਰਧਾਨ ਦੀਪਕ ਜੀ, ਸਾਡੇ ਬਿੰਦੂ ਜੀ ਖੜੇ ਆ, ਬਲਾਕ ਦੇ ਪ੍ਰਧਾਨ ਕਾਕਾ ਜੀ, ਚੇਅਰਮੈਨ ਸਾਹਿਬ ਖੜੇ ਆ, ਰਘਵੀਰ ਅੰਕਲ ਖੜੇ ਆ। ਸੋ ਸਾਡੇ ਇੱਥੇ ਅੱਜ ਦਾ ਨਹੀਂ, ਪੁਰਾਣੇ ਸਮਿਆਂ ਤੋਂ ਪੰਜਾਬ ਦਾ ਜਿਹੜਾ ਇਤਿਹਾਸਕ ਮੇਲਾ ਤੇ ਸਭ ਤੋਂ ਵੱਡਾ ਮੇਲਾ ਆ ਜਿਹੜਾ ਨਾਲ ਦਾ ਪਿੰਡ ਆ ਇੱਥੇ ਛਪਾਰ ਵਿਖੇ ਲੱਗਦਾ। ਅਸੀਂ ਵੇਖਿਆ ਪਿਛਲੇ ਟਾਈਮ ਸਰਕਾਰਾਂ ਦੇ ਵਿੱਚ, ਚਾਹੇ ਜਿਹੜੀ ਮਰਜ਼ੀ ਪਾਰਟੀ ਦੀ ਸਰਕਾਰ ਸੀ, ਜੇ ਉਹ ਸੜਕ ਇਹ ਨਵੀਂ ਨਹੀਂ ਬਣਾ ਸਕਦੇ ਸੀ ਤਾਂ ਪੈਚ ਵਰਕ ਜ਼ਰੂਰ ਕਰਾ ਸਕ ਕਰਾ ਦਿੰਦੇ ਹੁੰਦੇ ਸੀ, ਕਿਉਂਕਿ ਸਾਰੇ ਪੰਜਾਬ ਚੋਂ ਔਰ ਨਾਲ ਦੀਆਂ ਸਟੇਟਾਂ ਚੋਂ ਜਿਹੜੇ ਲੋਕ ਆ ਉਹ ਇਸ ਮੇਲੇ ਦੇ ਵਿੱਚ ਸ਼ਮੂਲੀਅਤ ਕਰਨ ਆਉਂਦੇ ਆ, ਮਾੜੀ ਗੁੱਗਾ ਮਾੜੀ ਦੀ ਮੱਥਾ ਟੇਕਣ ਆਉਂਦੇ ਆ, ਤਾਂ ਕਿ ਉਹਨਾਂ ਨੂੰ ਜਿਹੜੀ ਆ ਇਹ ਸਹੂਲਤ ਦਿੱਤੀ ਜਾ ਸਕੇ। ਪਰ ਮੈਂ ਬਹੁਤ ਖਾਮੋਸ਼ੀ ਆ ਇਸ ਇਸ ਗੱਲ ਤੇ, ਸਾਨੂੰ ਬੜਾ ਦੁੱਖ ਆ। ਸਾਡੇ ਆਪਣੀ ਇਸ ਜਿਹੜੀ ਸਰਕਾਰ ਦੇ ਐਮਐਲਏ ਬਣੇ ਹੋਏ ਨੇ ਅੱਜ, ਉਹਨਾਂ ਨੇ ਵੀ ਸਾਡੇ ਸ਼ਹਿਰ ਵੱਲ ਕੋਈ ਧਿਆਨ ਨਹੀਂ ਦਿੱਤਾ ਔਰ ਕੋਈ ਸ਼ਹਿਰ ਦੇ ਵਿੱਚ ਨਵੇਂ ਪੈਸੇ ਦਾ ਕੰਮ ਆ ਜਿਹੜਾ ਨਹੀਂ ਕਰਾਇਆ। ਅੱਜ ਤੁਸੀਂ ਸ਼ਹਿਰ ਦੇ ਹਾਲਾਤ ਦੇਖ ਲਓ ਕਿ ਲੋਕਾਂ ਨੂੰ ਤੁਰ ਕੇ ਪਾਣੀ ਦੇ ਵਿੱਚ ਦੀ ਆਪਣੇ ਟੂ ਵੀਲਰ ਜਿਹੜੇ ਵਹੀਕਲ ਨੇ ਉਹਨਾਂ ਨੂੰ ਤੁਰ ਕੇ ਲੰਘਣ ਲਈ ਮਜਬੂਰ ਹੋਏ ਹੋਏ ਆ।
ਤੁਹਾਨੂੰ ਨਹੀਂ ਲੱਗਦਾ ਹੈਗਾ ਵੀ ਜਿਹੜੀ ਸਰਕਾਰ ਆ ਉਹ ਸੜਕ ਤਾਂ ਬਣਾਉਂਦੀ ਜੇ ਸਿਆਸੀ ਕਾਰਕੁਨਾਂ ਆਉਂਦੀ ਹੈ, ਲੋਕਾਂ ਵਾਸਤੇ ਨਹੀਂ ਕੰਮ ਕਰਨਾ ਹੈਗਾ? ਜੇ ਲੀਡਰ ਲੰਘਣੇ ਹੁੰਦੇ ਸ਼ਾਇਦ ਫੇਰ ਬਣ ਜਾਂਦਾ।
ਬਿਲਕੁਲ, ਜੇ ਇਹੀ ਇੱਥੋਂ ਮੁੱਖ ਮੰਤਰੀ ਸਾਹਿਬ ਨੇ ਲੰਘਣਾ ਹੁੰਦਾ ਜਾਂ ਕਿਸੇ ਮੰਤਰੀ ਨੇ ਲੰਘਣਾ ਹੁੰਦਾ ਫਿਰ ਤਾਂ ਨਵੀਂ ਬਣ ਜਾਣੀ ਸੀ। ਆਮ ਲੋਕ ਨੇ ਜਿਹੜੇ ਅੱਜ ਉਹ ਦੁਖੀ ਨੇ। ਅੱਜ ਸ਼ਹਿਰ ਦੇ ਵਿੱਚ ਤੁਸੀਂ ਕਾਂਗਰਸ ਪਾਰਟੀ ਦੀ ਟੀਮ ਨੂੰ ਛੱਡੋ, ਅੱਜ ਆਮ ਲੋਕਾਂ ਨਾਲ ਸ਼ਹਿਰ ਦੇ ਨਾਲ ਤੁਸੀਂ ਗੱਲ ਕਰੋ ਤਾਂ ਸ਼ਹਿਰ ਦੇ ਲੋਕ ਇਸ ਨਿਕੰਮੀ ਸਰਕਾਰ ਤੋਂ ਤੇ ਸਾਡੇ ਲੋਕਲ ਐਮਐਲਏ ਸਾਹਿਬਾਨ ਤੋਂ ਵੀ ਕਾਫੀ ਦੁਖੀ ਮਹਿਸੂਸ ਕਰ ਰਹੇ ਨੇ। ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਸਾਰੇ ਮੀਡੀਆ ਨੇ ਖਬਰ ਵੀ ਉਹ ਛਾਪੀ ਆ, ਬੜੇ ਲੰਬੇ ਸਮੇਂ ਤੇ ਸੰਘਰਸ਼ ਤੋਂ ਬਾਅਦ ਸਾਡੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਜਿਹੜਾ ਤਹਿਸੀਲ ਕੰਪਲੈਕਸ ਆ ਉਹ ਸਾਡੇ ਸ਼ਹਿਰ ਨੂੰ ਦਿੱਤਾ ਸੀ। ਪਰ ਬੜੀ ਫਿਰ ਮੈਂ ਕਹਿੰਦਾ ਖਾਮੋਸ਼ੀ ਆ ਔਰ ਬੜਾ ਦੁੱਖ ਆ ਕਿ ਉਹ ਹਜੇ ਛੇ ਮਹੀਨੇ ਪੁਰਾਣੀ ਜਿਹੜੀ ਇਮਾਰਤ ਆ ਸ਼ਹਿਰ ਦੀ ਅੱਜ ਚੋ ਰਹੀ ਆ, ਟਾਕੀਆਂ ਦਰਵਾਜ਼ੇ ਡਿੱਗ ਰਹੇ ਨੇ। ਤੇ ਸਾਡੇ ਆਗੂਆਂ ਦਾ ਕਹਿਣਾ ਇਹ ਆ ਕਿ ਅਸੀਂ ਜਿਹੜੀ ਆ ਉਹ ਕਾਰਵਾਈ ਕਰਾਵਾਂਗੇ। ਚਲੋ ਜੇ ਇਸ ਬਿਲਡਿੰਗ ਨੂੰ ਬਣੀ ਨੂੰ ਵੀਹ ਸਾਲ ਹੋਏ ਹੁੰਦੇ ਫਿਰ ਮੈਂ ਸਮਝਦਾ ਸੀ ਕਿ ਦੇਖ ਲੈਂਦੇ ਵੀ ਕਿਹਨੇ ਜਿਹੜਾ ਮਟੀਰੀਅਲ ਸਹੀ ਨਹੀਂ ਲਾਇਆ ਤਾਂ ਉਹ ਤੇ ਕਾਰਵਾਈ। ਇਹ ਤਾਂ ਬਣੀ ਹੋਣਾ, ਇਹ ਤਾਂ ਤੁਹਾਡੇ ਦੇਖ ਰੇਖ 'ਚ ਬਣੀ ਆ। ਸੋ ਇਹਦਾ ਮੈਂ ਸਿੱਧਾ ਸਿੱਧਾ ਇਲਜ਼ਾਮ ਲਾਉਣਾ ਕਿ ਇਸ ਬਿਲਡਿੰਗ ਨੂੰ ਬਣਾਉਣ ਦੇ ਵਿੱਚ ਆ ਜਿਹੜੀ ਵੱਡੀ ਧਾਂਦਲੀ ਹੋਈ ਆ, ਸਹੀ ਮਟੀਰੀਅਲ ਨਹੀਂ ਵਰਤਿਆ ਗਿਆ, ਮਟੀਰੀਅਲ ਦੇ ਵਿੱਚ ਚੋਰੀ ਹੋਈ ਆ ਔਰ ਸ਼ਹਿਰ ਵਾਸੀਆਂ ਨਾਲ, ਅਮਰਗੜ੍ਹ ਦੇ ਵਾਸੀਆਂ ਨਾਲ ਬਹੁਤ ਵੱਡਾ ਧੋਖਾ।
ਅੱਜ ਸੜਕ ਆ ਜਿਹੜੀ ਇਹ ਫਿਰ ਕਿੱਥੇ ਤੱਕ ਮਿੱਟੀ ਪਵਾ ਰਹੇ?
ਜਿੱਥੇ ਤੱਕ ਸਾਰੀਆਂ ਤੇ ਜੀ ਇੱਥੇ ਵੀ ਪਵਾ ਰਹੇ ਆ, ਫਿਰ ਧੂੜਕੋਟ ਰੋਡ, ਫਿਰ ਗਊਸ਼ਾਲਾ ਰੋਡ।
ਅੱਛਾ,
ਸਾਡੇ ਕੋਲ ਤਕਰੀਬਨ ਅੱਠ ਟਰਾਲੀਆਂ ਟਰੈਕਟਰ ਤੇ ਜੋ ਦੋ ਜੇਸੀਬੀ ਮਸ਼ੀਨਾਂ, ਦੋ ਕਰਾਹ ਵਾਲੇ ਟਰੈਕਟਰ ਚੱਲ ਰਿਹਾ ਸਾਰਾ ਦਿਨ। ਪੂਰੀ ਅਹਿਮਦਗੜ੍ਹ ਸ਼ਹਿਰ ਦੀ ਕਾਂਗਰਸ ਟੀਮ ਇਕਜੁੱਟ ਹੋ ਕੇ ਲੱਗੀ ਹੋਈ ਹੈ।
ਸਾਰੇ ਸ਼ਹਿਰ ਜਿੱਥੇ ਵੀ ਟੋਏ ਨੇ, ਸੜਕਾਂ ਟੁੱਟੀਆਂ, ਤੁਸੀਂ ਪਵਾਓਗੇ?
ਜਿਹੜੀਆਂ ਮੇਨ ਮੇਨ ਬਾਹਰ ਨਿਕਲਦੀਆਂ, ਦੇਖੋ ਇਹ ਮੁਮਕਿਨ ਨਹੀਂ ਹੈ, ਮੁਮਕਿਨ ਨਹੀਂ।
ਮੇਨ ਮੇਨ ਸੜਕਾਂ ਨੇ ਜਿਹੜੇ।
ਨਾ ਤਾਂ ਸਾਨੂੰ ਇੰਨੀ ਕੇਰੀ ਮਿਲਣੀ ਆ ਆਲੇ ਦੁਆਲਿਓਂ, ਨਾ ਹੀ ਇਹ ਇੱਕ ਦੋ ਦਿਨਾਂ 'ਚ ਮੁਮਕਿਨ ਆ। ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਮੀਂਹ ਪੈ ਜੇ। ਸੋ ਜਿੰਨੀ ਮੀਂਹ ਤੋਂ ਪਹਿਲਾਂ ਸਾਡੇ ਤੋਂ ਜਿੰਨੇ ਟੋਏ ਕਵਰ ਹੋਣਗੇ, ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਪੂਰੇ ਕਰ ਸਕੀਏ।
ਚਲੋ, ਬਹੁਤ ਤੁਹਾਡੀ ਇੱਕ ਵੱਡੀ ਵੱਡਾ ਉਪਰਾਲਾ ਹੈਗਾ, ਤੁਹਾਡੀ ਟੀਮ ਵੱਲੋਂ ਕਹਿ ਲਓ, ਤੁਹਾਡੇ ਵੱਲੋਂ ਕਹਿ ਲਓ, ਤੇ ਲੋਕਾਂ ਨੂੰ ਕੁਝ ਤਾਂ ਰਾਹਤ ਮਿਲੂਗੀ, ਕਿਉਂਕਿ ਜਿਨ੍ਹਾਂ ਦੀ ਡਿਊਟੀ ਸੀਗੀ ਉਹ ਭੱਜਦੇ ਨਜ਼ਰ ਆ ਰਹੇ।
ਭੱਜਦੇ ਨਹੀਂ ਜੀ, ਭੱਜ ਗਏ ਨੇ, ਭੱਜਦੇ ਨਹੀਂ ਨਜ਼ਰ ਆ ਰਹੇ। ਉਹ ਆਪਣੀ ਜ਼ਿੰਮੇਵਾਰੀ ਤੋਂ, ਆਪਣੀ ਡਿਊਟੀ ਤੋਂ ਭੱਜ ਗਏ ਆ। ਲੋਕਾਂ ਨਾਲ ਵਿਸ਼ਵਾਸਘਾਤ ਕੀਤਾ ਔਰ ਲੋਕ ਅੱਜ ਅਹਿਮਦਗੜ੍ਹ ਸ਼ਹਿਰ ਦੇ ਲੋਕ, ਅਮਰਗੜ੍ਹ ਦੇ ਲੋਕ ਅੱਜ ਠੱਗੇ ਹੋਏ ਮਹਿਸੂਸ ਕਰ ਰਹੇ ਨੇ।
ਸ਼ੁਕਰੀਆ ਜੀ ਤੁਹਾਡਾ ਗੱਲਬਾਤ ਕਰਨ ਲਈ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਮੀਡੀਆ ਦਾ, ਜਿਨ੍ਹਾਂ ਨੇ ਅੱਜ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਈ ਆ। ਔਰ ਮੇਰੀ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ ਕਿ ਇਸ ਗੂੰਗੀ ਬੋਲੀ ਸਰਕਾਰ ਤੋਂ ਤਾਂ ਕੁਝ ਨਹੀਂ ਹੋਣਾ, ਜੇ ਸ਼ਹਿਰ ਦੇ ਹੋਰ ਵੀ ਸੱਜਣ ਔਰ ਅਮਰਗੜ੍ਹ ਦੇ ਲੋਕ ਲੋਕਾਂ ਦੀ ਸਹੂਲੀਅਤ ਦੇ ਲਈ ਜਿੱਥੇ ਇਹ ਵੱਡੇ ਵੱਡੇ ਟੋਏ ਪਏ ਨੇ, ਸੱਟਾਂ ਲੱਗਦੀਆਂ ਨੇ, ਐਕਸੀਡੈਂਟ ਹੁੰਦੇ ਆ, ਉਹਨਾਂ ਨੂੰ ਆਪਣੇ ਲੈਵਲ ਤੇ ਭਰ ਦੇਣ, ਤਾਂ ਮੇਰੀ ਅਪੀਲ ਰਹੂਗੀ ਮੀਡੀਆ ਦੇ ਚੈਨਲ ਰਾਹੀਂ। ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਕੀ ਅਹ, ਜਿਹੜੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੇ ਕਹਿ ਰਹੇ ਆ ਸ਼ਹਿਰ ਤੋਂ ਬਾਹਰ ਨੇ, ਕੀ ਉਹਨਾਂ ਦਾ ਫਰਜ਼ ਨਹੀਂ ਬਣਦਾ ਜਿਹੜੇ ਆ ਕੇ ਦੇਖਣ ਦਾ ਕੰਮ ਕਰਦਾ? ਐਡਾ ਵੱਡਾ ਮੇਲਾ ਚੱਲਦਾ ਹੈ।
ਦੇਖੋ, ਮੈਂ ਕਿਸੇ ਇੱਕ ਬੰਦੇ, ਪਾਰਟਿਕੂਲਰ ਬੰਦੇ ਤੇ ਇਹ ਇਲਜ਼ਾਮ ਨਹੀਂ ਲਾਉਂਗਾ ਕਿ ਉਹਨਾਂ ਦਾ ਇਕੱਲਿਆਂ ਦਾ ਫਰਜ਼ ਬਣਦਾ। ਮੇਰੇ ਹਿਸਾਬ ਨਾਲ ਜਦੋਂ ਲੋਕਾਂ ਨੇ ਤੁਹਾਨੂੰ ਚੁਣਿਆ, ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਪ੍ਰਗਟ ਕਰਿਆ, ਤੁਹਾਨੂੰ ਵੋਟਾਂ ਪਾਈਆਂ ਨੇ, ਔਰ ਜੇ ਤੁਸੀਂ ਲੋਕਾਂ ਦੀਆਂ ਵੋਟਾਂ ਲਈਆਂ ਨੇ ਤਾਂ ਤੁਹਾਡਾ ਫਰਜ਼ ਬਣਦਾ ਕਿ ਜਿੱਥੇ ਕਿਤੇ ਵੀ ਕੋਈ ਦੁੱਖ ਤਕਲੀਫ ਆਉਂਦੀ ਆ। ਵੈਸੇ ਤਾਂ ਅਸੀਂ ਪੰਜਾਬੀ ਆ, ਅੱਜ ਹੜ੍ਹਾਂ ਨਾਲ ਜੂਝ ਰਹੇ ਆ। ਤੁਸੀਂ ਦੇਖੋ ਅੱਜ ਬਾਰਡਰ ਦੇ ਏਰੀਏ, ਚਾਹੇ ਗੁਰਦਾਸਪੁਰ ਆ, ਚਾਹੇ ਫਾਜ਼ਿਲਕਾ, ਫਿਰੋਜ਼ਪੁਰ, ਚਾਹੇ ਜੀਰਾ, ਚਾਹੇ ਹਰੀਕੇ ਪੱਤਣ, ਹਰ ਜਗ੍ਹਾ ਤੇ ਪੰਜਾਬ ਦੇ ਕੋਨੇ-ਕੋਨੇ ਚੋਂ ਲੋਕ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਨੇ। ਸੋ ਮੈਂ ਕਹਿਣਾ ਚਾਹੁੰਦਾ ਕਿ ਆਗੂਆਂ ਨੂੰ ਅਪੀਲ ਕਰਨਾ ਚਾਹੁੰਦਾ, ਜਿਨ੍ਹਾਂ ਨੇ ਵੋਟਾਂ ਲਈਆਂ ਨੇ, ਉਹ ਆ ਕੇ ਲੋਕਾਂ ਦਾ ਹਾਲ ਜਾਣਨ। ਅੱਜ ਮੈਂ ਇੱਥੇ ਜੰਮਿਆ ਪਲਿਆ ਵੱਡਾ ਹੋਇਆ, ਸਨਾਤਨ ਵਿਦਿਆ ਮੰਦਿਰ ਸਕੂਲ ਦੇ ਵਿੱਚ ਮੈਂ ਐਲ ਕੇ ਜੀ ਤੋਂ ਲੈ ਕੇ ਦਸਵੀਂ ਤੱਕ ਪੜ੍ਹਾਈ ਕਰੀ ਆ ਔਰ ਸ਼ਹਿਰ ਦੇ ਕੋਨੇ-ਕੋਨੇ ਨੂੰ ਤਕਰੀਬਨ ਤਕਰੀਬਨ ਮੈਂ ਜਾਣਦਾ ਸੀ। ਹਰ ਗਲੀ 'ਚ ਉਸ ਉਹਨਾਂ ਟਾਈਮਾਂ ਤੇ ਕ੍ਰਿਕਟ ਖੇਡੀ ਹੋਈ ਆ ਇਸ ਸ਼ਹਿਰ ਦੇ ਵਿੱਚ। ਸੋ ਜਿੰਨਾ ਬੁਰਾ ਹਾਲ ਸ਼ਹਿਰ ਦਾ ਅੱਜ ਆ, ਮੈਂ ਕਦੇ ਪਿਛਲੇ ਸਮੇਂ 'ਚ ਨਹੀਂ ਵੇਖਿਆ। ਸੋ ਮੇਰੀ ਅਪੀਲ ਆ, ਆਓ ਸਾਰੇ ਰਲ ਮਿਲ ਕੇ।
ਕੀ ਸ਼ਹਿਰ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਸਰ? ਜਿਹੜੇ ਅਹਿਮਦਗੜ੍ਹ ਦੇ ਸ਼ਹਿਰ ਨਿਵਾਸੀ ਨੇਗੇ, ਉਹ ਸਾਰੇ ਹੀ ਜੂਝ ਰਹੇ ਨੇ ਦਿੱਕਤ ਤੋਂ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਵੋਟਾਂ ਜਦੋਂ ਪਾਉਂਦੇ ਹੋ ਤੁਸੀਂ ਤਾਂ ਕਿਸ ਤਰ੍ਹਾਂ ਪਾਓ?
ਬਿਲਕੁਲ, ਦੇਖੋ, ਜਦ ਜਿਹੜੀ ਵੋਟ ਆ, ਜਦੋਂ ਤੁਸੀਂ ਵੋਟ ਪਾਉਣ ਜਾਂਦੇ ਹੋ, ਚਾਹੇ ਮੈਂ ਜਾਂਦਾ, ਚਾਹੇ ਤੁਸੀਂ ਜਾਂਦੇ ਹੋ, ਚਾਹੇ ਸ਼ਹਿਰ ਦੇ ਕੋਈ ਹੋਰ ਨਿਵਾਸੀ ਵੋਟ ਪਾਉਣ ਜਾਂਦੇ, ਉਹ ਤੁਹਾਡੇ ਸ਼ਹਿਰ ਦਾ, ਤੁਹਾਡੇ ਵਾਰਡ ਦਾ, ਤੁਹਾਡੇ ਪਿੰਡ ਦਾ, ਤੁਹਾਡੇ ਸਟੇਟ ਦਾ, ਤੁਹਾਡੇ ਦੇਸ਼ ਦਾ ਭਵਿੱਖ ਤੈਅ ਕਰਦੀ ਹੈ। ਸੋ ਉਹਨੂੰ ਬਿਲਕੁਲ ਸੋਚ ਕੇ ਪਾਉਣਾ ਚਾਹੀਦਾ। ਔਰ ਜਿਹੜੇ ਬੰਦੇ ਉਹ ਵੋਟਾਂ ਲੈ ਕੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਏ ਆ, ਉਹਨਾਂ ਨੂੰ ਜ਼ਰੂਰ ਸਵਾਲ ਪੁੱਛਣਾ ਚਾਹੀਦਾ। ਜਦੋਂ ਵੀ ਉਹ ਤੁਹਾਡੇ ਕੋਲ ਆਉਂਦੇ ਆ, ਉਹਨਾਂ ਨੂੰ ਸਵਾਲ ਪੁੱਛੋ ਕਿ ਭਾਈ ਅਸੀਂ ਤੁਹਾਨੂੰ ਵੋਟਾਂ ਪਾਈਆਂ ਸੀ ਸ਼ਹਿਰ ਦੇ ਵਿਕਾਸ ਲਈ, ਤੁਸੀਂ ਵੱਡੇ ਵੱਡੇ ਵਾਅਦੇ ਕਰਕੇ ਆਏ ਸੀ, ਅੱਜ ਸ਼ਹਿਰ ਜੂਝ ਰਿਹਾ, ਸ਼ਹਿਰ ਦੇ ਲੋਕੀ ਤੜਫ ਰਹੇ ਨੇ। ਹਰ ਇੱਕ ਕੋਨਾ ਤੁਸੀਂ, ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ, ਹਰ ਇੱਕ ਕੋਨਾ ਸ਼ਹਿਰ ਦਾ ਅੱਜ ਪਾਣੀ ਨਾਲ ਭਰਿਆ ਪਿਆ ਔਰ ਕੂੜਾ ਮੈਨੂੰ ਦੱਸਿਆ, ਸਾਡੇ ਨਾਲ ਕਮਿੱਕਰ ਜੀ ਖੜੇ ਨੇ, ਵਿੱਕੀ ਪ੍ਰਧਾਨ ਜੀ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਨੇ, ਉਹਨਾਂ ਨੇ ਮੈਨੂੰ ਦੱਸਿਆ ਕਿ ਸ਼ਹਿਰ ਦੇ ਕੋਨੇ-ਕੋਨੇ 'ਚ ਅੱਜ ਕੂੜਾ ਇਕੱਠਾ ਹੋਇਆ ਪਿਆ, ਕਿਉਂਕਿ ਉਹ ਕੂੜੇ ਨੂੰ ਰੱਖਣ ਲਈ ਜਾਂ ਸੁੱਟਣ ਲਈ ਕਿਤੇ ਜਗ੍ਹਾ ਨਹੀਂ ਆ ਜਾਂ ਜਗ੍ਹਾ ਦਾ ਪ੍ਰਬੰਧ ਕਰ ਰਹੇ ਨੇ। ਪਰ ਸ਼ਹਿਰ ਨਿਵਾਸੀ ਆ ਜਿਹੜੇ, ਉਹ ਬਿਮਾਰੀਆਂ ਤੋਂ, ਕੂੜਾ ਜਦੋਂ ਇਕੱਠਾ ਕਰਦੇ ਆ ਆਬਵੀਅਸਲੀ ਫਿਰ ਬਿਮਾਰੀਆਂ ਹੀ ਫੈਲਦੀਆਂ ਨੇ। ਸੋ ਕੂੜਾ ਦੀਪਾ ਜੀ ਨੇ ਮੈਨੂੰ ਹੁਣ ਪ੍ਰਧਾਨ ਸਾਹਿਬ ਨੇ ਵੀਡੀਓ ਵਿਖਾਈ ਗਾਂਧੀ ਚੌਂਕ ਦੀ, ਉਹ ਸਾਰਾ ਕੂੜਾ ਇਕੱਠਾ ਕਰਕੇ ਵੱਡਾ ਢੇਰ, ਗਾਂਧੀ ਸਕੂਲ ਦੀ ਵੱਡਾ ਢੇਰ ਲਾਇਆ ਪਿਆ। ਸੋ ਮੇਰੀ ਬੇਨਤੀ ਆ, ਆਓ ਸਾਰੇ ਰਲ ਮਿਲ ਕੇ ਆਪਾਂ ਇੱਕ ਦੂਜੇ ਤੇ ਇਲਜ਼ਾਮ ਲਾਉਣ ਦੀ ਬਜਾਏ ਤਕੜੇ ਹੋ ਕੇ ਸ਼ਹਿਰ ਦੀ ਸੇਵਾ ਕਰੀਏ।
ਧੰਨਵਾਦ।
ਬਹੁਤ ਧੰਨਵਾਦ।